ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਦੇਖ ਕੇ ਤੇ ਦਰਸ਼ਕੋ ਚੰਗੇ ਕਬੂਤਰਾਂ ਦਾ ਮੇਰਾ ਭਰਾ ਸ਼ੌਂਕ ਕਰਕੇ ਆਨੰਦ ਮਾਣਦੇ ਹੋਣਗੇ। ਹਾਂਜੀ ਵੀਰੇ, ਅੱਜ ਵਾਲਾ ਮੰਨ ਕੇ ਚੱਲੋ ਜਿਹੜਾ ਅਸਤਰ ਤੁਹਾਡੇ ਅੱਗੇ ਆਪਾਂ ਪੇਸ਼ ਕਰਨ ਜਾ ਰਹੇ ਹਾਂ ਨਾ ਮੇਰਾ ਵੀਰ, ਠੀਕ ਹੈ ਜੀ, ਜੇ ਤਾਂ ਇਹ ਮਰਨ ਜੀਣ ਤੋਂ ਬਚਿਆ ਰਿਹਾ ਵਿਚਾਰਾ ਤੁਹਾਡੇ ਖੁੱਡੇ ਦਾ ਮੇਰਾ ਭਰਾ, ਠੀਕ ਹੈ ਜੀ, ਸਦਾ ਲਈ ਮੇਰਾ ਵੀਰ ਗਹਿਣਾ ਬਣ ਕੇ ਰਹੇਗਾ। ਇਹੋ ਜਿਹਾ ਵੱਡਾ ਕਬੂਤਰ, ਬਰੀਡ ਤੁਹਾਨੂੰ ਦੱਸ ਦੇਣਾ, ਵੈਸੇ ਤਾਂ ਹਰ ਬੰਦਾ ਜਾਣੂਗਾ ਜੀ ਇਸ ਬਰੀਡ ਨੂੰ, ਠੀਕ ਹੈ ਜੀ, ਕਿ ਕਿਹੜੇ ਕਬੂਤਰਾਂ ਦੇ ਵਿੱਚੋਂ ਆਹ ਕਬੂਤਰ ਆਉਂਦੇ ਨੇ ਔਰ ਕਿਸ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਨਹੀਂ। ਠੀਕ ਹੈ ਜੀ, ਪਿਓਰ ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ ਜੀ ਵੱਡਾ ਲਾਲ ਚੀਨਾ ਕਬੂਤਰ, ਕਾਲੀ ਨੋਕ, ਖੱਟੀਆਂ ਅੱਖਾਂ ਬਾਈ ਜੀ। ਠੀਕ ਹੈ ਜੀ, ਪਹਿਲਾਂ ਤੁਹਾਨੂੰ ਇਹਦੇ ਪੈਰ ਚੈੱਕ ਕਰਾਉਣਾ ਮੈਂ। ਆ ਲਓ ਜੀ ਦਰਸ਼ਕੋ, ਜਾਨਵਰ ਉਹ ਚੈੱਕ ਕਰ ਲਓ, ਦੋਨਾਂ ਪੈਰਾਂ ਵਿੱਚ ਮੇਰਾ ਭਰਾ ਦੇ ਪੱਕੇ ਛੱਲੇ ਲੱਗੇ ਵੇ, ਬੰਦੇ ਦਾ ਨਾਮ, ਨੰਬਰ, ਫੋਟੋ ਲੱਗੀ ਵੀ ਆ। ਦੂਜੇ ਪੈਰ 'ਚ ਮੇਰਾ ਵੀਰ ਪੱਕੀ ਸਿਲਵਰ ਵਾਲਾ ਛੱਲਾ ਲੱਗਿਆ, ਕੋਈ ਕੱਟਿਆ ਨਹੀਂ, ਕੋਈ ਕੁਛ ਨਹੀਂ। ਦਰਸ਼ਕੋ ਉਹ ਛੱਲਾ ਜੋ ਸਿਰਫ ਜਮਾਂਦਰੂ ਬੱਚਿਆਂ ਦੇ ਹੀ ਪਾਇਆ ਜਾਂਦਾ। ਭੂਰੀ ਨੋਕ, ਭੂਰੀਆਂ ਨੌਂਦਰਾਂ, ਬੰਦ ਜੋੜ। ਤੁਹਾਨੂੰ ਪਹਿਲਾਂ ਹੱਡੀ ਕੋਲੋਂ ਮੈਂ ਕਬੂਤਰ ਵਿਖਾਉਣਾ ਇਹ। ਆ ਲਓ ਜੀ, ਠੀਕ ਹੈ ਜੀ। ਬਾਕੀ ਆ ਥੱਲਿਓਂ ਦਰਸ਼ਕੋ ਚੈੱਕ ਕਰ ਲਓ, ਜਮਾਂ ਲਾਲ ਸੁਰਖ ਟਮਾਟਰ ਵਾਂਗੂ ਦਰਸ਼ਕੋ ਆਪਣਾ ਇਹ ਕਬੂਤਰ ਬਣਿਆ ਹੋਇਆ ਜੀ। ਠੀਕ ਹੈ ਜੀ, ਕਾਲੀ ਟੌਰੀ ਤੇ ਗੁਲਾਬੀ ਦਾ ਮੇਰਾ ਹਿਸਾਬ ਨਾਲ ਮੰਨ ਕੇ ਚੱਲੋ ਪੱਲਾ ਹੋਏਗਾ। ਠੀਕ ਹੈ, ਮੋਹਰ ਇਹਦੇ ਲੱਗੀ ਹੋਈ, ਬਟ ਮੋਹਰ ਹੁਣ ਤੁਹਾਨੂੰ ਕਲੀਅਰ ਦਿਖਣੀ ਨਹੀਂ ਮੇਰਾ ਭਰਾ, ਮਿਟੀ ਹੋਈ ਹੈ ਜੀ ਮੋਹਰ। ਪਰ ਉਹਦੇ ਬਾਵਜੂਦ ਵੀ ਜਿਹੜੇ ਸੱਜਣ ਤੋਂ ਆਹ ਕਬੂਤਰ ਆਇਆ ਸੀ, ਭਰਾ ਨੇ ਇਹ ਚੱਕਿਆ ਸੀਗਾ ਜੀ ਬਾਜੀ ਤੋਂ, ਠੀਕ ਹੈ, ਕਿਉਂਕਿ ਜਿਹੜੀ ਗੱਲ ਰਿਐਲਿਟੀ ਹੈ ਮੇਰਾ ਭਰਾ, ਤੁਹਾਨੂੰ ਆਪਾਂ ਉਹੀ ਕਹਿ ਕੇ ਦਿਆਂਗੇ। ਤੇ ਚਲੋ ਮੁਕੰਮਲ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਪਹਿਲਾਂ ਰੇਟ ਮੈਂਸ਼ਨ ਕਰ ਦਿੰਦਾ ਮੇਰਾ ਵੀਰ। ਮੈਂ ਚਾਹੁੰਦਾ ਵੀਰੇ ਨਾਲ ਇਹਦੇ ਕਬੂਤਰੀ ਲਾ ਕੇ ਜਿੰਨੇ ਮਰਜ਼ੀ ਨੂੰ ਜੋੜਾ ਇਹ ਵੇਚ ਦਿੰਦਾ, ਪਰ ਨਹੀਂ ਮੇਰਾ ਭਰਾ, ਉਹਦੇ ਵਿੱਚ ਕੀ ਹੋ ਜਾਣਾ ਸੀ, ਰੇਟ ਥੋੜ੍ਹਾ ਤੇਜ਼ ਹੋ ਜਾਣਾ ਸੀਗਾ ਜੀ। ਠੀਕ ਹੈ, 5-6 ਹਜ਼ਾਰ ਨੂੰ ਰੇਟ ਜਾ ਵੜਨਾ ਸੀ, ਠੀਕ ਹੈ। ਪਰ ਨਹੀਂ ਮੇਰਾ ਭਰਾ, ਆਪਾਂ ਸਿੰਗਲ ਕਬੂਤਰ ਦੀ ਵੀਡੀਓ ਲਾ ਰਹੇ ਹਾਂ, ਠੀਕ ਹੈ ਜੀ, ਕਿਉਂ ਕਿ ਚੱਲ ਜਾਇਜ਼ ਜਾਇਜ਼ ਰੇਟ ਦੇ ਵਿੱਚ ਹਰ ਭਰਾ ਨੂੰ ਚੰਗਾ ਕਬੂਤਰ ਨਸੀਬ ਹੋ ਜੇ। ਬਾਕੀ ਚਲੋ ਵੇਖਦੇ ਆ ਜੀ ਇਹੋ ਜਿਹੇ ਅਸਤਰ ਕਿਹੜੇ ਬੰਦਿਆਂ ਦੀ ਕਿਸਮਤ ਵਿੱਚ ਹੈਗੇ ਨੇ। ਠੀਕ ਹੈ, ਰੇਟ ਤੁਹਾਨੂੰ ਮੈਂਸ਼ਨ ਕਰ ਦਿੰਦਾ ਦਰਸ਼ਕੋ, ਸਿਰਫ 3000 ਰੁਪਏ ਰੇਟ ਆ ਜੀ ਕਬੂਤਰ ਦਾ, ਚੈੱਕ ਕਰ ਲਓ। ਬਾਕੀ ਇਹ ਜਿਹੜੇ ਭਰਾ ਤੋਂ ਆਪਾਂ ਇਹ ਕਬੂਤਰ ਮੁੱਲ ਲਿਆ, ਉਹ ਵੀ ਬੰਦਾ ਆਪਣੀ ਵੀਡੀਓ ਦਿੰਦਾ ਆਪਣਾ, ਮੰਨ ਕੇ ਚਲੋ ਲਿਹਾਜੀ ਆ ਜੀ ਬੰਦਾ ਉਹ, ਠੀਕ ਹੈ, ਛੋਟਾ ਯਾਨੀ ਕਿ ਸੱਜਣ ਲਾ ਲਓ, ਵੱਡਾ ਲਾ ਲਓ ਜੀ, ਹੈ ਆਪਣਾ ਬੰਦਾ ਦਿਲ ਦੇ ਬਹੁਤ ਕਰੀਬੀ ਆ ਜੀ। ਚੈੱਕ ਕਰੋ ਵੀਰੇ, ਵੱਡਾ ਕਬੂਤਰ, ਮੋਹਰ ਇਹਦੇ ਲੱਗੀ ਹੋਈ ਆ, ਪੈਰਾਂ ਵਿੱਚ ਦੋਨਾਂ ਦੇ ਠੱਲਾਂ, ਪਿਓਰ ਧੰਨੇ ਵਾਲੇ ਕਬੂਤਰਾਂ ਵਿੱਚੋਂ ਜੀ, ਲਾਲ ਚੀਨਾ, ਬਿਲਕੁਲ ਪੀਲੀਆਂ ਅੱਖਾਂ। ਤੇ ਆਹ ਦਰਸ਼ਕੋ ਅੱਖ ਦੀ ਮੇਰਾ ਭਰਾ ਕੁਆਲਿਟੀ ਤੁਸੀਂ ਚੈੱਕ ਕਰ ਲਓ ਮੇਰਾ ਵੀਰ, ਠੀਕ ਆ ਜੀ, ਬਿਲਕੁਲ ਪੀਲੀਆਂ ਅੱਖਾਂ, ਸ਼ਾਹ ਕਾਲੀ ਭੂਰੀ ਜੀ ਨੋਕ ਆ ਜੀ। ਬਾਕੀ ਹੈਕ ਚੈੱਕ ਕਰ ਲਓ ਜਾਨਵਰ ਦੀ। ਤੇ ਆਹ ਦਰਸ਼ਕੋ ਕਬੂਤਰ ਆਪਣੇ ਦਾ ਪੱਲਾ ਮੇਰਾ ਭਰਾ, ਠੀਕ ਆ ਜੀ, ਪੂਰੇ ਵੱਡੇ ਚੌੜੇ ਚੌੜੇ ਪੱਲਿਆਂ ਦਾ ਆਪਣਾ ਕਬੂਤਰ ਆ ਜੀ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਇੱਕ ਸਾਥ ਚਿਣਿਆ ਹੋਇਆ ਪੱਲਾ। ਰਹੀ ਗੱਲ ਪੂਛ ਦੀ ਵੀਰੇ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਮੈਂ ਕਿਤੋਂ ਫੜੀ ਨਹੀਂ ਪੂਛ, ਕੋਈ ਕੁਛ ਨਹੀਂ। ਠੀਕ ਹੈ ਜੀ, ਸਿਰੇ ਤਾਈਂ ਕਬੂਤਰ ਦੀਆਂ ਕੰਨੀਆਂ ਜੀ। ਤੇ ਆਹ ਬਾਬਿਓ ਅਗਲਾ ਪੱਲਾ ਆਪਣੇ ਜਾਨਵਰ ਦਾ, ਵਿੱਚੋਂ ਝਾੜ ਪੈ ਚੁੱਕਿਆ, ਮੋਹਰ ਇਹਦੀ ਮਿਟ ਚੁੱਕੀ ਮੇਰਾ ਵੀਰ। ਠੀਕ ਹੈ, ਤੇ ਆਹ ਛਾਤੀ ਚੈੱਕ ਕਰ ਲਓ ਬਾਕੀ, ਠੀਕ ਹੈ, ਤੇ ਪਿੱਠ ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ, ਤੇ ਸੰਪਰਕ ਆਪਣੇ ਨਾਲ ਉਹੀ ਭਰਾ ਕਰੇ ਜਿਹਨੂੰ ਚੰਗੇ ਕਬੂਤਰ ਦੀ ਰਿਕੁਆਇਰਮੈਂਟ ਹੋਵੇ। ਦਰਸ਼ਕੋ, ਆਹ ਜਿਹੜੇ ਛੱਲੇ ਆ ਨਾ, ਇਹ ਐਵੇਂ ਨਹੀਂ ਵੱਡੇ ਕਬੂਤਰਾਂ ਦੇ ਪੈ ਜਾਂਦੇ ਵੀਰੇ, ਕੋਈ ਗੱਲਬਾਤ ਹੁੰਦੀ ਤਾਂ ਅਗਲਾ ਜਮਾਂਦਰੂ ਕਬੂਤਰਾਂ ਦੇ ਪੈਰਾਂ ਵਿੱਚ ਆਹ ਛੱਲੇ ਪਾਉਂਦਾ ਆ। ਚੈੱਕ ਕਰੋ, ਨਾਮ ਨੰਬਰ ਬਕਾਇਦਾ ਸਭ ਕੁਝ ਲੱਗਿਆ ਹੋਇਆ ਕਬੂਤਰ ਦੇ ਪੈਰ ਦੇ ਵਿੱਚ। ਠੀਕ ਹੈ, ਰੇਟ ਮੈਂ ਤੁਹਾਨੂੰ ਵਿੱਚ ਹੀ ਮੈਂਸ਼ਨ ਕਰਤਾ ਦਰਸ਼ਕੋ, ਸਾਡੀ ਆਪਦੀ ਚੀਜ਼ ਹੈ ਜੀ, ਵੇਚਣ ਨੂੰ ਮੈਂ 30,000 ਨੂੰ ਕਬੂਤਰ ਵੇਚਦਾ, ਉਹਦੇ ਵਿੱਚ ਕੋਈ ਬੰਦਾ ਸਾਨੂੰ ਕੁਛ ਕਹਿ ਨਹੀਂ ਸਕਦਾ ਵੀਰੇ, ਕਿਉਂ ਚੀਜ਼ ਸਾਡੀ ਆਪਦੀ ਆ। ਇਹ ਤਾਂ ਹੈ ਨਹੀਂ ਕਿ ਹਾਂ ਵੀ ਮੈਂ ਕਬੂਤਰ ਇਹ ਕਿਸੇ ਤੋਂ ਮਿੰਨਤਾਂ ਕਰਕੇ ਲਿਆਇਆ ਹਾਂ ਵੀਰੇ, ਸਾਨੂੰ ਬੱਚੇ ਕਢਾਉਣ ਨੂੰ ਜੋੜਾ ਦੇ ਦੇ, ਇੱਥੇ ਆ ਕੇ ਇਹਦੀ ਮੈਂ ਵੀਡੀਓ ਲਾ ਰਿਹਾ। ਨਹੀਂ ਵੀਰੇ, ਆ ਚੈੱਕ ਕਰ ਲਓ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਬਾਕੀ ਤੁਹਾਨੂੰ ਕਬੂਤਰ ਇਹ ਛੱਡ ਕੇ ਵਿਖਾਊਂਗਾ ਦਰਸ਼ਕੋ। ਠੀਕ ਆ, ਇਹ ਵੀਰੇ ਉਹ ਕਬੂਤਰ ਆ, ਇਹੋ ਜਿਹੇ ਕਬੂਤਰਾਂ ਨੂੰ ਨਾ ਲੋਕੀ ਮੰਨ ਕੇ ਚੱਲੋ 3x3 4x4 ਦੇ ਕੱਲੇ ਖੁੱਡੇ ਦੇ ਵਿੱਚ ਦੋ ਤਿੰਨ ਕਬੂਤਰੀਆਂ ਵਿੱਚ ਛੱਡ ਕੇ ਸੋਹਣੀ ਖੁਰਾਕ ਚਾਰ ਕੇ ਤੇ ਮੇਰਾ ਭਰਾ ਇਹੋ ਜਿਹੇ ਸਾਨ੍ਹਾਂ ਦੇ ਬੱਚੇ ਲੈਂਦੇ ਨੇ। ਕਿਉਂ ਜਿਹਦੇ ਮੋਢਿਆਂ 'ਚ ਜਾਨ ਹੋਣਾ ਮੇਰਾ ਵੀਰ, ਉਹੀ ਮੈਦਾਨ ਦੇ ਵਿੱਚ ਘੁਲਦਾ ਆ ਜੀ। ਚੈੱਕ ਕਰ ਲਓ। ਠੀਕ ਹੈ ਵੀਰੇ, ਖੂਨ ਦੇ ਵਿੱਚ ਕੋਈ ਖਾਸੀਅਤ ਹੁੰਦੀ ਆ ਤਾਂ ਕਰਕੇ ਲੋਕੀ ਦੋ ਠੱਲਾਂ ਪਾਉਂਦੇ ਆ। ਠੀਕ ਹੈ, ਨਹੀਂ ਤਾਂ ਵੱਡੇ ਕਬੂਤਰ ਜੇ ਐ ਠੱਲਾਂ ਪੈਣ ਲੱਗੀਆਂ ਤਾਂ ਚਲੋ ਜੀ ਲੋਕਾਂ ਦਾ ਸਰ ਗਿਆ ਮੇਰਾ ਭਰਾ। ਠੀਕ ਹੈ, ਬਾਕੀ ਤੁਸੀਂ ਅੱਗਿਓਂ ਫਰੰਟ ਚੈੱਕ ਕਰ ਲਓ ਵੀਰੇ, ਪੂਰੀ ਫੁੱਲ ਗਾਰੰਟੀ ਵਾਲਾ ਆਪਣਾ ਇਹ ਕਬੂਤਰ ਆ। ਸਿੰਗਲ ਕਬੂਤਰ ਮੈਂ ਇਸੇ ਕਰਕੇ ਲਾਉਣ ਲੱਗਾ ਵੀਰ, ਕਿਉਂਕਿ ਜੇ ਮਾਦੀ ਲਾ ਦਿੰਦਾ ਤੁਹਾਨੂੰ ਪਤਾ ਫਿਰ ਰੇਟ ਥੋੜਾ ਜਿਹਾ ਹਾਈ ਹੋ ਜਾਣਾ ਸੀ। ਠੀਕ ਹੈ ਜੀ, ਬਾਕੀ ਆਹ ਦੂਜੇ ਬੰਨੇ ਦੀ ਅੱਖ ਦੀ ਕੁਆਲਿਟੀ ਦੁਬਾਰਾ ਤੋਂ ਚੈੱਕ ਕਰ ਲਓ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਕਬੂਤਰ ਇਹ ਛੱਡ ਕੇ ਵਿਖਾਉਣਾ। ਤੇ ਰਿਕੁਐਸਟ ਹੈ ਮੇਰਾ ਭਰਾ, ਕੋਈ ਬੰਦਾ ਇੰਜ ਨਾ ਕਵੇ ਵੀਰੇ ਇਸ ਕਬੂਤਰ ਦੇ ਇੰਨੇ ਪੈਸੇ ਲੈ ਲਓ ਉਨੇ ਲੈ ਲਓ। ਵੀਰੇ ਜੋ ਰੇਟ ਕਹਿਤਾ ਸੋ ਕਹਿਤਾ ਮੇਰਾ ਭਰਾ, ਨਹੀਂ ਤਾਂ ਤੁਹਾਨੂੰ ਪਤਾ ਆਮ ਇੱਥੇ 6-7 ਹਜ਼ਾਰ ਨੂੰ ਆਮ ਲੋਕੀ ਵੇਚੀ ਜਾਂਦੇ ਨੇ। ਚਲੋ ਹਰ ਬੰਦੇ ਦੀ ਮੇਰਾ ਭਰਾ ਆਪ ਦੀ ਮੰਨ ਕੇ ਚਲੋ ਆਪਣੀ ਸੈਟਿੰਗ ਆ ਹਨਾ, ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ ਮੇਰਾ ਭਰਾ, ਔਰ ਨਾ ਹੀ ਆਪਣਾ ਦਰਸ਼ਕੋ ਹੱਕ ਬਣਦਾ ਆ। ਠੀਕ ਹੈ, ਬਾਕੀ ਮੁਕੰਮਲ ਲੈਂਥ ਚੈੱਕ ਕਰ ਲਓ ਵੀਰੇ, ਜਿਹੜਾ ਤਾਂ ਬੰਦਾ ਚੰਗੇ ਕਬੂਤਰਾਂ ਦਾ ਪਰਖੀ ਹੋਇਆ ਉਹ ਤਾਂ ਬੰਦਾ ਇਹੋ ਜਿਹੇ ਕਬੂਤਰ ਛੱਡਦਾ ਨਹੀਂ। ਬਾਕੀ ਅਣਜਾਣ ਬੰਦੇ ਦਾ ਆਪਾਂ ਤੁਹਾਨੂੰ ਕੁਛ ਕਹਿ ਨਹੀਂ ਸਕਦੇ, ਸਿਵਾਏ ਇੱਕ ਗੱਲ ਤੋਂ, ਉਹਨੇ ਗਾਰੰਟੀਆਂ ਤੇ ਗਾਰੰਟੀਆਂ ਹੀ ਮੰਗੀ ਜਾਣੀਆਂ। ਠੀਕ ਹੈ, ਬਾਕੀ ਜਿਹੜਾ ਆਪਣਾ ਸ਼ਿਕਾਰੀ ਬੰਦਾ ਉਹ ਤਾਂ ਮੇਰਾ ਭਰਾ ਕਬੂਤਰ ਦੀ ਸ਼ਕਲ ਵੇਖ ਕੇ, ਅੱਖ ਵੇਖ ਕੇ, ਨੋਕ ਵੇਖ ਕੇ ਉਹਨੇ ਦੱਸ ਦੇਣਾ ਹਾਂ ਬਈ ਐਸੇ ਝੋਟੇ ਦੇ ਵਿੱਚ ਕੀ ਗੱਲਬਾਤ ਹੈਗੀ ਆ ਔਰ ਕੀ ਗੱਲਬਾਤ ਨਹੀਂ। ਠੀਕ ਹੈ, ਬਾਕੀ ਜਿਹੜੀ ਜਾਨਵਰ ਦੀ ਪਹੁੰਚ ਆ ਜੀ ਉਹ ਆਲ ਪੰਜਾਬ ਆ। ਸਾਰਾ ਲਾਲ ਚੀਨਾ ਕਬੂਤਰ ਆ। ਪੈਰਾਂ ਦੀਆਂ ਨੌਂਦਰਾਂ ਕਰਾਂ ਚੈੱਕ ਕਰੋ, ਦੇਖੋ ਜੀ ਕਿਵੇਂ ਵੱਡੀਆਂ ਭੂਤਾਂ ਦੇ ਵਾਂਗੂ। ਠੀਕ ਹੈ, ਪੂਰੀਆਂ ਫੁੱਲ ਵੱਡੀਆਂ ਨੌਂਦਰਾਂ ਦਾ ਕਬੂਤਰ ਆ, ਜਦ ਕਿ ਆਪਾਂ ਪੱਕੇ ਖੁੱਡੇ ਵਿੱਚ ਡੋਲੀ ਵਿੱਚ ਕਬੂਤਰ ਛੱਡਿਆ ਹੋਇਆ ਸੀ ਇਹ। ਤੇ ਆਓ ਹੁਣ ਮੈਂ ਤੁਹਾਨੂੰ ਕਬੂਤਰ ਇਹ ਮਾੜਾ ਜਿਹਾ ਛੱਡ ਕੇ ਵਿਖਾ ਦਿੰਦਾ ਤੇ ਤੁਸੀਂ ਕਰਿਓ ਚੈੱਕ। ਠੀਕ ਹੈ ਜੀ, ਜੀ ਵੀ ਬਾਬਿਓ, ਆ ਕਰਾਂ ਝੋਟੇ ਆਪਣੇ, ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ, ਕਿਉਂ ਪਤਾ ਲੱਗਣਾ ਹਾਂ ਵੀ ਅੱਜ ਵਾਕਈ ਕੋਈ ਸਾਹਣ ਭਾਇਆ ਆ। ਬਾਕੀ ਤੁਹਾਨੂੰ ਮੈਂ ਨਾਲ ਇਹਦੇ ਨਾਲ ਕਬੂਤਰੀ ਛੱਡ ਕੇ ਵਿਖਾਉਣਾ ਤੇ ਮਾੜੀ ਜਿਹੀ ਭਰਾਵਾਂ ਨੂੰ ਕਬੂਤਰ ਦੀ ਗੁੜਕਣੀ ਵਿਖਾਉਣਾ, ਕੋਈ ਇਕੱਲਾ ਕਬੂਤਰ ਛੱਡਿਆ ਤੇ ਇਕੱਲਾ ਕਬੂਤਰ ਮੇਰਾ ਭਰਾ ਥੋੜਾ ਜਿਹਾ ਡਰਦਾ ਆ ਵਿਚਾਰਾ, ਠੀਕ ਹੈ। ਆ ਮੇਰਾ ਭਰਾ ਤੁਹਾਨੂੰ ਮੈਂ ਕਬੂਤਰੀ ਛੱਡ ਛੱਡ ਕੇ ਵਿਖਾਉਣਾ ਜੀ। ਪਿਓਰ ਬਾਬੇ ਭੁੱਚੋ ਵਾਲੇ ਕਬੂਤਰਾਂ ਵਿੱਚੋਂ ਵੱਡੀ ਕਬੂਤਰੀ ਆ ਜੀ, ਆਂਡਿਆਂ ਤੋਂ ਆਪਾਂ ਚੱਕ ਕੇ ਲਿਆਂਦੀ ਆ। ਕੀ ਪਤਾ ਇਹਨੂੰ ਵੇਖ ਕੇ ਕਬੂਤਰ ਆਪਣਾ ਇਹ ਗੁੜਕੇ। ਠੀਕ ਹੈ ਜੀ, ਚੈੱਕ ਕਰ ਲਓ। ਪਰ ਮੇਰਾ ਭਰਾ ਕੋਈ ਬੰਦਾ ਆਹ ਸਿੰਗਲ ਕਬੂਤਰੀ ਨਾ ਮੰਗੇ ਜੀ, ਕਿਉਂਕਿ ਇਹ ਜੋੜਿਆਂ ਵਿੱਚ ਲੱਗੀ ਹੋਈ ਆ, ਠੀਕ ਹੈ। ਬਾਕੀ ਜੇ ਕੋਈ ਭਰਾ ਕਹੂਗਾ ਆਪਾਂ ਜੋੜਾ ਦੇਣ ਨੂੰ, ਜੋੜਾ ਦੇ ਦਿਆਂਗੇ, ਠੀਕ ਹੈ ਜੀ, ਜਿਹੜਾ ਇਸ ਕਬੂਤਰ ਦੇ ਨਾਲ ਲੱਗਿਆ ਹੋਇਆ ਨਰ, ਠੀਕ ਹੈ। ਚੈੱਕ ਕਰ ਸਕਦੇ ਹੋ ਜੀ, ਆਪਾਂ ਦੇਖ ਲਓ ਨਵੀਂ ਕਬੂਤਰੀ ਛੱਡੀ ਆ। ਕਬੂਤਰ ਮੇਰਾ ਭਰਾ ਘੱਟੋ ਘੱਟ 1.5-2 ਮਹੀਨੇ ਬਿਲਕੁਲ ਵਿਹਲਾ ਰਿਹਾ, ਪਰ ਉਹਦੇ ਬਾਵਜੂਦ ਕਬੂਤਰ ਗੁੜਕਿਆ ਨਹੀਂ ਮੇਰਾ ਵੀਰੇ। ਐਡਾ ਜ਼ਿਆਦਾ ਖਰਾ ਤੇ ਫੁੱਲ ਮੀਸਣਾ ਆਪਣਾ ਇਹ ਕਬੂਤਰ ਆ। ਕਿਉਂ ਦਰਸ਼ਕੋ, ਚੰਗੇ ਕਬੂਤਰ ਦੀ ਨਿਸ਼ਾਨੀ ਹੁੰਦੀ ਆ ਜੀ, ਨਾ ਤਾਂ ਉਹਨੇ ਢਿੱਡ ਭਰ ਕੇ ਕਦੇ ਦਾਣਾ ਖਾਣਾ, ਆਪਦਾ ਦੋ ਚਾਰ ਦਾਣੇ ਚੁੱਕ ਕੇ ਪਾਣੀ ਪੀ ਕੇ ਉਹਨੇ ਆਪਦੀ ਥਾਂ ਤੇ ਜਾ ਕੇ ਬਹਿ ਜਾਣਾ, ਕੋਈ ਫਾਲਤੂ ਗੁੜਕਣਾ ਨਹੀਂ, ਕੋਈ ਕੁਛ ਨਹੀਂ। ਬਾਕੀ ਚਲੋ ਵੇਖਦੇ ਆ ਜੀ ਕਿਸ ਭਰਾ ਦੇ ਘਰ ਜਾਂਦਾ ਆਪਣਾ ਅੱਜ ਵਾਲਾ ਕਬੂਤਰ। ਤੇ ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਤੇ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।